ਇੱਧਰ ਵੇਖ ਕੀ ਹਾਲ ਹੋਇਆ ਪਿਆ ਇਹ ਵਿਖਾਉਂਦਾ ਹੀ ਨਹੀਂ।
ਵਾਹਿਗੁਰੂ।
ਲੱਤਾਂ 'ਚ ਕੱਢੀ ਰੱਖਦਾ ਹੈ। ਇੱਧਰ ਵੇਖ।
ਮੱਖਣ ਸਿੰਘ ਜੀ, ਇਹ ਰੋਗ ਤੇ ਸਿਰਫ ਜਿੱਦਾਂ ਦੇ ਦਰਿਆ ਕਰਕੇ ਇੰਨੀ ਬਿਮਾਰੀ ਇੱਥੇ ਆ ਗਈ ਤੁਹਾਡੇ, ਮਤਲਬ ਵੀ ਆ ਹਾਲਾਤ ਕੀ ਬਣੇ ਪਏ ਨੇ?
ਇਹ ਸਾਡੇ ਹਾਲਾਤ ਬਹੁਤ ਮਾੜੇ ਹੋਏ ਨੇ ਨਾ ਜਦੋਂ ਅਸੀਂ ਨਾ।
ਨਹੀਂ, ਕੋਈ ਸੰਸਥਾ ਜਾਂ ਡਾਕਟਰੀ ਸਹਾਇਤਾ ਨਹੀਂ ਮਿਲੀ ਇਹ ਚਮੜੀ ਨੂੰ ਲੈ ਕੇ?
ਇਹ ਇਹ ਦਵਾਈ ਨਹੀਂ ਅਜੇ ਆਈ।
ਇਹ ਹੋਈ ਤੁਹਾਨੂੰ ਇੱਥੇ ਰਹਿ ਕੇ ਦਰਿਆ ਕਰਕੇ?
ਇੱਥੇ ਦਰਿਆ ਕਰਕੇ ਪਾਣੀ ਵਿੱਚ ਲੜਦੇ ਨੇ, ਗੰਦਾ ਪਾਣੀ।
ਖੜਾ ਪਾਣੀ ਜਿਹੜਾ ਰਹਿੰਦਾ।
ਹਾਂ, ਖੜਾ ਰਹਿੰਦੇ ਨੇ ਪਾਣੀ ਚ।
ਮੱਖਣ ਸਿੰਘ ਜੀ, ਬੱਚਿਆਂ ਲਈ ਫਿਰ ਕੀ ਕਰ ਰਹੇ ਹੋ? ਬੱਚਿਆਂ ਲਈ ਤਾਂ ਇਹ ਬੜਾ ਖਤਰਨਾਕ ਹੈ।
ਉਹਨਾਂ ਦੇ ਪਾਣੀ ਇਸੇ ਕਰਕੇ ਪਹਿਲਾਂ ਕੱਢਤਾ, ਘੱਲਤਾ ਸੀ ਪਿੱਛੇ ਵਾਪਸ, ਸਾਡੇ ਬੀਐਸਐਫ ਵਾਲੇ ਵਾਪਸ ਕਰਤੇ ਸੀ। ਤੇ ਜਿਹੜੇ ਅਸੀਂ ਪਸ਼ੂ ਸੀ ਨਾ ਇੱਥੇ ਹੀ, ਉਹ ਇੱਥੇ ਪਾਣੀ ਚ ਗਏ, ਐਡੇ ਐਡੇ ਪਾਣੀ ਸੀ ਸਾਨੂੰ, ਤੇ ਉਹ ਸਾਨੂੰ ਜਿਹੜਾ ਪਾਣੀ ਸੀ ਨਾ ਗਾਰ ਜੀ ਮਿੱਟੀ ਵਾਲਾ, ਉਹ ਸਾਡੇ ਪਿੰਡਾਂ ਨੂੰ ਲੱਗ ਗਿਆ ਸੀ। ਉਹ ਪਿੰਡਾਂ ਨੂੰ ਖਾਰਸ਼ ਸ਼ੁਰੂ ਹੋ ਗਈ ਉੱਥੇ।
ਗਾਰ ਜਿਹੜੀ ਲੱਗੀ ਦਰਿਆ
ਗਾਰ ਦੀ ਲੱਗੀ ਦਰਿਆ ਦੀ ਸਾਨੂੰ, ਉਹਦੇ ਨਾਲ ਸਾਨੂੰ ਖਾਰਸ਼ ਜ਼ਿਆਦਾ ਹੋ ਉਹਦੇ ਕਰਕੇ ਤੇ ਪਾਣੀ ਵਿੱਚ ਫਿਰ ਸਾਰੀ ਦਿਹਾੜੀ ਪੈਣਾ।
ਆ ਜਿਹੜੇ ਆ ਸਭ ਉਹਦੇ ਕਰਕੇ ਹੈ ਜੀ। ਵੇਖੋ ਵੀ ਦੋਸਤੋ, ਘਰਾਂ ਦੇ ਵਿੱਚ ਬਹਿ ਕੇ ਤਸਵੀਰਾਂ ਦਿਖਾਉਣੀਆਂ ਸੀ, ਬਹਿ ਕੇ ਕਹਿ ਤਾਂ ਦਿੰਦੇ, ਪਰ ਇਹਨਾਂ ਦੇ ਹਾਲਾਤ ਬੜੇ ਮਾੜੇ ਨੇ, ਬਹੁਤ ਮਾੜੇ ਦ੍ਰਿਸ਼ ਨੇ। ਇੱਥੇ ਆਣ ਕੇ ਕੁਝ ਬੋਲਿਆ ਨਹੀਂ ਜਾਂਦਾ।